ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਮੀ ਇਨਸਾਫ ਮੋਰਚਾ ਚੰਡੀਗੜ੍ਹ, ਸਾਰਿਆਂ ਨੂੰ ਪਤਾ ਵੀ ਸੱਤ ਜਨਵਰੀ ਲਗਾਤਾਰ ਦੋ ਹਜ਼ਾਰ ਤੇਈ ਤੋਂ ਜਾਰੀ ਆ, ਉਦੋਂ ਤੱਕ ਜਾਰੀ ਰਹੂਗਾ ਜਿੰਨਾ ਚਿਰ ਸਾਰੇ ਬੰਦੀ ਸਿੰਘ ਰਿਹਾ ਨਹੀਂ ਹੋ ਜਾਂਦੇ। ਦੋ ਤਿੰਨ ਦਿਨਾਂ ਤੋਂ ਮੀਡੀਆ ਦੇ ਵਿੱਚ ਇੱਕ ਬਹੁਤ ਚਰਚਿਤ ਖਬਰ ਹੋ ਰਹੀ ਆ। ਇੱਕ ਬਾਬਾ ਨਾਨਕਸਰ ਵਾਲਾ ਜਿਹੜਾ ਚਰਨ ਘਾਟ ਦਾ ਮੁਖੀ ਸੀ ਬਾਬਾ ਬਲਵਿੰਦਰ ਸਿੰਘ, ਉਹਦਾ ਪਰਦਾ ਫਾਸ਼ ਹੋਇਆ, ਬਲਾਤਕਾਰ ਦੇ ਕੇਸ ਦੇ ਵਿੱਚ ਉਹ ਅੰਦਰ ਹੋਇਆ ਤੇ ਜਿਨ੍ਹਾਂ ਯੋਧਿਆਂ ਨੇ ਉਹਨੂੰ ਫੜਿਆ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ, ਤੇ ਬਹੁਤ ਵਧੀਆ ਕੰਮ ਕੀਤਾ ਨੌਜਵਾਨ ਨੇ, ਪਹਿਲਾਂ ਵੀ ਕਰਦਾ। ਤੇ ਅਸੀਂ ਭਾਈ ਮਹਿਰੇ ਨੂੰ ਕਹਿਣਾ ਚਾਹੁੰਦੇ ਹਾਂ ਵੀ ਅਸੀਂ ਬੱਚਾ ਤੇਰੇ ਨਾਲ ਆ, ਪਰਵਾਹ ਨਾ ਕਰ, ਦਲ ਪੰਥ ਅਰਬਾਂ ਖਰਬਾਂ ਤੇਰੇ ਨਾਲ ਖੜਾ। ਜਦੋਂ ਤੱਕ ਤੁਸੀਂ ਚੰਗੇ ਕੰਮ ਕਰੋਗੇ, ਜਿਹੜਾ ਕੋਈ ਵੀ ਆ ਨੌਜਵਾਨ ਚੰਗੇ ਕੰਮ ਕਰਦਾ, ਪੰਥ ਦੀ ਸੇਵਾ ਕਰਦਾ, ਪੰਜਾਬ ਦੀ ਸੇਵਾ ਕਰਦਾ, ਗੁਰੂ ਗ੍ਰੰਥ ਪੰਥ ਨੂੰ ਸਮਰਪਿਤ ਹੋ ਕੇ ਕਰਦਾ, ਦਲ ਪੰਥ ਅਰਬਾਂ ਖਰਬਾਂ ਹਮੇਸ਼ਾ ਉਹਦੀ ਪਿੱਠ ਤੇ ਖੜਾ। ਤੇ ਜਿਹੜੇ ਉਹਨਾਂ ਨੇ ਬਚਨ ਕਰੇ ਆ ਵੀਡੀਓ ਦੇ ਵਿੱਚ ਵੀ ਹਜੇ ਤੱਕ ਕਿਸੇ ਨੇ ਬਿਆਨ ਨਹੀਂ ਦਿੱਤਾ। ਅਸੀਂ ਤੁਹਾਡੇ ਨਾਲ ਆ, ਪਰਵਾਹ ਨਾ ਮੰਨੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਮੀ ਇਨਸਾਫ ਮੋਰਚਾ ਚੰਡੀਗੜ੍ਹ, ਸਾਰਿਆਂ ਨੂੰ ਪਤਾ ਵੀ ਸੱਤ ਜਨਵਰੀ ਲਗਾਤਾਰ ਦੋ ਹਜ਼ਾਰ ਤੇਈ ਤੋਂ ਜਾਰੀ ਆ, ਉਦੋਂ ਤੱਕ ਜਾਰੀ ਰਹੂਗਾ ਜਿੰਨਾ ਚਿਰ ਸਾਰੇ ਬੰਦੀ ਸਿੰਘ ਰਿਹਾ ਨਹੀਂ ਹੋ ਜਾਂਦੇ। ਦੋ ਤਿੰਨ ਦਿਨਾਂ ਤੋਂ ਮੀਡੀਆ ਦੇ ਵਿੱਚ ਇੱਕ ਬਹੁਤ ਚਰਚਿਤ ਖਬਰ ਹੋ ਰਹੀ ਆ। ਇੱਕ ਬਾਬਾ ਨਾਨਕਸਰ ਵਾਲਾ ਜਿਹੜਾ ਚਰਨ ਘਾਟ ਦਾ ਮੁਖੀ ਸੀ ਬਾਬਾ ਬਲਵਿੰਦਰ ਸਿੰਘ, ਉਹਦਾ ਪਰਦਾ ਫਾਸ਼ ਹੋਇਆ, ਬਲਾਤਕਾਰ ਦੇ ਕੇਸ ਦੇ ਵਿੱਚ ਉਹ ਅੰਦਰ ਹੋਇਆ ਤੇ ਜਿਨ੍ਹਾਂ ਯੋਧਿਆਂ ਨੇ ਉਹਨੂੰ ਫੜਿਆ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ, ਤੇ ਬਹੁਤ ਵਧੀਆ ਕੰਮ ਕੀਤਾ ਨੌਜਵਾਨ ਨੇ, ਪਹਿਲਾਂ ਵੀ ਕਰਦਾ। ਤੇ ਅਸੀਂ ਭਾਈ ਮਹਿਰੇ ਨੂੰ ਕਹਿਣਾ ਚਾਹੁੰਦੇ ਹਾਂ ਵੀ ਅਸੀਂ ਬੱਚਾ ਤੇਰੇ ਨਾਲ ਆ, ਪਰਵਾਹ ਨਾ ਕਰ, ਦਲ ਪੰਥ ਅਰਬਾਂ ਖਰਬਾਂ ਤੇਰੇ ਨਾਲ ਖੜਾ। ਜਦੋਂ ਤੱਕ ਤੁਸੀਂ ਚੰਗੇ ਕੰਮ ਕਰੋਗੇ, ਜਿਹੜਾ ਕੋਈ ਵੀ ਆ ਨੌਜਵਾਨ ਚੰਗੇ ਕੰਮ ਕਰਦਾ, ਪੰਥ ਦੀ ਸੇਵਾ ਕਰਦਾ, ਪੰਜਾਬ ਦੀ ਸੇਵਾ ਕਰਦਾ, ਗੁਰੂ ਗ੍ਰੰਥ ਪੰਥ ਨੂੰ ਸਮਰਪਿਤ ਹੋ ਕੇ ਕਰਦਾ, ਦਲ ਪੰਥ ਅਰਬਾਂ ਖਰਬਾਂ ਹਮੇਸ਼ਾ ਉਹਦੀ ਪਿੱਠ ਤੇ ਖੜਾ। ਤੇ ਜਿਹੜੇ ਉਹਨਾਂ ਨੇ ਬਚਨ ਕਰੇ ਆ ਵੀਡੀਓ ਦੇ ਵਿੱਚ ਵੀ ਹਜੇ ਤੱਕ ਕਿਸੇ ਨੇ ਬਿਆਨ ਨਹੀਂ ਦਿੱਤਾ। ਅਸੀਂ ਤੁਹਾਡੇ ਨਾਲ ਆ, ਪਰਵਾਹ ਨਾ ਮੰਨੋ।